ਤੇ ਉੱਥੋਂ ਸਾਨੂੰ ਡਾਈਵਰਸ ਕਰ ਦਿੱਤਾ ਜਾਂਦਾ, ਡਾਈਵਰਸੀਫਾਈ ਕਰਕੇ ਕਿਸੇ ਹੋਰ ਪਾਸੇ ਤੋਰ ਦਿੱਤਾ ਜਾਂਦਾ ਹੈ। ਸਾਡੇ ਨਾਲ ਇਤਿਹਾਸ 'ਚ ਬੜੀ ਵਾਰੀ ਵਾਪਰਦੀ ਹੈ। ਇਹਦੇ ਤੋਂ ਸਬਕ ਲੈਣ ਦੀ ਬਜਾਏ ਅਸੀਂ ਉਹਦੇ ਮਗਰ ਹੀ ਤੁਰੇ ਜਾਂਦੇ ਹਾਂ। ਜਿਹੜੀ ਕੋਈ ਇਫੈਕਟ ਨਿਕਲਦਾ, ਉਹਦੇ ਪਿੱਛੇ ਕਾਰਨ ਜ਼ਰੂਰ ਹੁੰਦਾ ਹੈ। ਕਿ ਅਨੰਦਪੁਰ ਸਾਹਿਬ ਦਾ ਮਤਾ ਸ਼ੁਰੂ ਹੋਇਆ ਤੇ ਅਨੰਦਪੁਰ ਸਾਹਿਬ ਦਾ ਮਤੇ ਦੀ ਗੱਲ ਮੁੱਕਦੀ ਕਿੱਥੇ ਹੈ? ਦਰਬਾਰ ਸਾਹਿਬ ਤੇ ਅਟੈਕ ਤੇ ਆ ਕੇ। ਗੱਲ ਕੀ ਸੀ ਤੇ ਪਹੁੰਚ ਕਿੱਥੇ ਗਈ? ਧਿਆਨ ਦੇ ਅੰਦਰ ਮੈਂ ਜਦੋਂ ਵੀ ਗੰਗਸਰ ਜੈਤੋ ਦਾ ਮੋਰਚੇ ਨੂੰ ਸਮਝਦਾ, ਪੜ੍ਹਦਾ, ਤੇ ਇਹ ਸਟ੍ਰੈਟਜੀ ਹਮੇਸ਼ਾ ਹੀ ਸਮਝ ਲੱਗਦੀ ਹੈ ਕਿ ਅਸੀਂ ਜਿਸ ਗੱਲ ਲਈ ਮੋਰਚਾ ਸ਼ੁਰੂ ਕਰਦੇ ਹਾਂ ਜਾਂ ਜਿਸ ਗੱਲ ਲਈ ਗੱਲ ਅੱਗੇ ਵਧਾਉਂਦੇ ਹਾਂ, ਤੇ ਉੱਥੋਂ ਸਾਨੂੰ ਡਾਈਵਰਸ ਕਰ ਦਿੱਤਾ ਜਾਂਦਾ, ਡਾਈਵਰਸੀਫਾਈ ਕਰਕੇ ਕਿਸੇ ਹੋਰ ਪਾਸੇ ਤੋਰ ਦਿੱਤਾ ਜਾਂਦਾ। ਇਹ ਗੱਲ ਸਾਡੇ ਨਾਲ ਇਤਿਹਾਸ 'ਚ ਬੜੀ ਵਾਰੀ ਵਾਪਰਦੀ ਹੈ ਤੇ ਅਸੀਂ ਬਾਰ-ਬਾਰ ਇਹਦੇ ਤੋਂ ਸਬਕ ਲੈਣ ਦੀ ਬਜਾਏ ਅਸੀਂ ਉਹਦੇ ਮਗਰ ਹੀ ਤੁਰੇ ਜਾਂਦੇ ਹਾਂ। ਕਾਜ਼ ਐਂਡ ਇਫੈਕਟ the theory ਨੂੰ ਤੁਸੀਂ ਨੌਜਵਾਨ ਬੱਚੇ ਬੱਚੀਆਂ ਬੈਠੇ, ਬੇਸ਼ੱਕ ਤੁਹਾਡੀ ਪੜ੍ਹਾਈ ਜਿਹੜੀ ਹੈ ਉਹ ਗੁਰਮਤਿ ਦੇ ਆਸਪੈਕਟ ਤੋਂ ਤੁਹਾਨੂੰ ਕਰਵਾਈ ਜਾ ਰਹੀ ਹੈ, ਪਰ ਜਿਹੜੀ 10ਵੀਂ 12ਵੀਂ ਤੱਕ ਤੁਸੀਂ ਕਾਜ਼ ਐਂਡ ਇਫੈਕਟ ਪੜ੍ਹਿਆ ਹੋਏਗਾ ਤੇ ਉਹ ਉਹਨਾਂ ਨੂੰ ਇਹ ਗੱਲ ਪੜ੍ਹੇ ਲਿਖੇ ਬੰਦੇ ਨੂੰ ਸਮਝ ਲੱਗਦੀ ਹੈ ਕਿ ਕਿਵੇਂ ਕਿਹੜੀ ਚੀਜ਼ ਦਾ ਜਿਹੜੀ ਕੋਈ ਇਫੈਕਟ ਨਿਕਲਦਾ, ਉਹਦੇ ਪਿੱਛੇ ਕਾਰਨ ਜ਼ਰੂਰ ਹੁੰਦਾ ਹੈ ਤੇ ਜਿਹੜਾ ਕਾਰਨ ਹੈ ਉਹਦਾ ਇਫੈਕਟ ਜ਼ਰੂਰ ਨਿਕਲੇਗਾ। ਇਹ ਗੱਲ ਸਾਨੂੰ ਆਪਸ 'ਚ ਇਹਨਾਂ ਦਾ ਰਿਲੇਸ਼ਨ ਸਮਝਣਾ ਜਿਹੜਾ ਉਹ ਬਹੁਤ ਜ਼ਰੂਰੀ ਹੈ। ਕਿ ਰਿਛਪਾਲ ਸਿੰਘ ਜੀ ਨੇ ਇਸ਼ਾਰਾ ਦਿੱਤਾ ਕਿ ਅਨੰਦਪੁਰ ਸਾਹਿਬ ਦਾ ਮਤਾ ਸ਼ੁਰੂ ਹੋਇਆ ਤੇ ਅਨੰਦਪੁਰ ਸਾਹਿਬ ਦਾ ਮਤੇ ਦੀ ਗੱਲ ਮੁੱਕਦੀ ਕਿੱਥੇ ਹੈ? ਦਰਬਾਰ ਸਾਹਿਬ ਤੇ ਅਟੈਕ ਤੇ ਆ ਕੇ। ਉਹ ਗੱਲ ਕੀ ਸੀ ਤੇ ਪਹੁੰਚ ਕਿੱਥੇ ਗਈ? ਹੁਣ ਜੇ ਮੈਂ ਅੱਜ ਦੀ ਸੰਦਰਭ ਨੂੰ ਗੱਲ ਕਰਾਂ, ਬੇਸ਼ੱਕ ਮੇਰਾ ਇਹ ਵਿਸ਼ਾ ਨਹੀਂ ਹੈ, ਮਾਹਰ ਨੇ ਇਹ ਗੱਲ ਕਰਨਗੇ, ਕਿ ਅੱਜ punjab ਦੇ ਅੰਦਰ ਕਿਸਾਨੀ ਮੋਰਚਾ ਫਿਰ ਸ਼ੁਰੂ ਹੋਇਆ ਤੇ ਜਿਹੜੇ ਲੀਡਰ ਪਹਿਲੇ ਉੱਭਰੇ ਸੀ, ਉਹਨਾਂ ਦੀ ਜਗ੍ਹਾ ਦੇ ਉੱਤੇ ਅੱਜ ਦੋ ਨਵੇਂ ਬੰਦੇ ਲੀਡ ਕਰ ਰਹੇ ਨੇ ਤੇ ਪਿਛਲਿਆਂ ਦੀ ਜਿਹੜੀ ਹੈ ਉਹ ਕਾਬਲੀਅਤ ਤੇ ਲੀਡਰਸ਼ਿਪ ਸਟੇਕ ਤੇ ਹੈ ਕਿ ਜੇ ਉਹ ਨਾਲ ਜਾਂਦੇ ਆ ਤੇ ਉਹ ਉਹਨਾਂ ਨੂੰ ਲੀਡਰ ਮੰਨ ਲੈਂਦੇ ਆ, ਉਹ ਪਿੱਛੇ ਰਹਿ ਜਾਂਦੇ ਆ, ਤੇ ਜੇ ਨਹੀਂ ਜਾਂਦੇ ਤੇ ਉਹ ਡਿਸਕ੍ਰੈਡਿਟ ਹੋ ਜਾਂਦੇ ਆ। ਮਤਲਬ ਦੋਨੋਂ ਪੱਖਾਂ ਤੋਂ ਉਹਨਾਂ ਨੂੰ ਡਿਸਕ੍ਰੈਡਿਟ ਕਰਨ ਦੀ ਕਿਤੇ ਮੁਹਿੰਮ ਤੇ ਨਹੀਂ। ਇਹ ਗੱਲ ਨੂੰ ਸਮਝਣਾ ਪਏਗਾ। ਭਾਵੇਂ ਅੱਜ punjab ਦੇ ਜਾਏ ਪੁੱਤਰ ਹੀ ਉੱਥੇ ਖੜ੍ਹੇ ਨੇ, ਗੋਲੀਆਂ ਵੀ ਉਹਨਾਂ ਤੇ ਚੱਲਣੀਆਂ, ਉਹਨਾਂ ਦਾ ਨੁਕਸਾਨ ਵੀ ਹੋਣਾ। ਅੱਜ ਸਾਡੀ ਟੀਮ ਜਿਹੜੀ ਹੈ ਉਹ ਉੱਥੇ ਮੈਡੀਕਲ ਹੈਲਪ ਲੈ ਕੇ ਪਿਛਲੇ ਕਿੰਨੇ ਦਿਨਾਂ ਤੋਂ ਬੈਠੀ। ਅੱਜ ਵੀ ਸਾਡੇ ਬੱਚੇ ਡਾਕਟਰਸ ਉੱਥੇ ਸਾਰੇ ਪਹੁੰਚੇ ਹੋਏ ਨੇ ਕਿ ਉਹਨਾਂ ਨਾਲ ਕੋਈ ਘਟਨਾ ਵਾਪਰਦੀ ਹੈ ਤੇ ਉਹਨਾਂ ਦੀ ਫੌਰੀ ਮਦਦ ਕੀਤੀ ਜਾ ਸਕੇ। ਪਰ ਇਹ ਗੱਲ ਨੂੰ ਸਮਝਣਾ ਬੜਾ ਇੰਪੋਰਟੈਂਟ ਹੈ ਕਿ ਇਹ ਘਟਨਾ ਦੇ ਆਪਸ 'ਚ ਜੁੜਦੀਆਂ ਕਿਵੇਂ ਨੇ ਕਿ ਬੀਜੇਪੀ ਤੇ ਅਕਾਲੀ ਦਲ ਇਕੱਠੇ ਹੋਣ ਲੱਗੇ ਨੇ ਤੇ punjab 'ਚ ਫਿਰ ਇੱਕ ਜਿਹੜੀ ਹੈ ਉਹ ਉਹੀ ਮੁਹਿੰਮ ਸ਼ੁਰੂ ਕਰ ਦਿੱਤੀ ਜਾਂਦੀ ਹੈ, ਤੇ ਕਿਤੇ ਇਹਦਾ ਪੋਲੀਟੀਕਲ ਫਾਇਦਾ ਜਿਹੜੀ ਅੱਜ ਵਾਲੀ ਧਿਰ ਹੈ ਕਾਬਜ, ਉਹ ਤੇ ਨਹੀਂ ਲੈਣਾ ਚਾਹੁੰਦੀ। ਇਹ ਆਪਣੇ ਆਪ 'ਚ ਬਹੁਤ ਸਾਰੀਆਂ ਗੱਲਾਂ ਨੇ, ਕਿਉਂਕਿ ਅਸੀਂ ਜਦੋਂ ਸੋਚਣ ਤੇ ਆਉਂਦੇ ਹਾਂ ਤੇ ਸਾਨੂੰ ਜਿਹੜਾ ਹੈ ਉਹ ਦਿਮਾਗ ਦੇ ਘੋੜੇ ਹਰ ਡਾਇਰੈਕਸ਼ਨ 'ਚ, ਕ੍ਰਿਟੀਕਲ ਥਿੰਕਿੰਗ ਜਿਹਨੂੰ ਕਹਿੰਦੇ। ਮੈਂ ਇੱਕ ਛੋਟੀ ਜਿਹੀ ਕਹਾਣੀ ਦੇ ਨਾਲ ਇਸ ਗੱਲ ਨੂੰ ਸਮਝਾਉਣਾ ਚਾਹਾਂਗਾ। ਇੱਕ ਬੰਦਾ ਜਿਹੜਾ ਹੈ ਉਹ ਉਹਨੂੰ ਧੁੱਪ 'ਚ ਜਾ ਰਿਹਾ ਸੀ ਤੇ ਇੱਕ ਦਰਖਤ ਆਉਂਦਾ ਤੇ ਉਹਦੇ ਥੱਲੇ ਖੜ੍ਹਾ ਹੋ ਜਾਂਦਾ, ਤੇ ਦਰਖਤ ਦੇ ਸਾਹਮਣੇ ਇੱਕ ਘਰ ਸੀ, ਚੁਬਾਰੇ 'ਚੋਂ ਇੱਕ ਬੰਦਾ ਆਵਾਜ਼ ਦਿੰਦਾ ਕਿ ਭਾਈ ਸਾਹਿਬ, ਮੈਂ ਪਾਣੀ ਲਿਆਵਾਂ ਤੁਹਾਡੇ ਵਾਸਤੇ? ਉਹ ਜਿਹੜਾ ਥੱਲੇ ਬੰਦਾ ਬੈਠਾ ਸੀ ਕਹਿੰਦਾ, ਬੜਾ ਚੰਗਾ ਬੰਦਾ ਇਹ ਰਾਹ ਜਾਂਦੇ ਨੂੰ ਪਾਣੀ ਪੁੱਛ ਰਿਹਾ। ਤੇ ਉਹ ਉੱਤੋਂ ਆਪਣੀ ਬਾਰੀ ਢੋਂਦਾ ਤੇ 2, 4, 5 ਮਿੰਟ ਥੱਲੇ ਨਹੀਂ ਆਉਂਦਾ। ਤੇ ਉਹ ਜਿਹੜਾ ਥੱਲੜਾ ਬੰਦਾ ਸੀ ਕਹਿੰਦਾ, ਯਾਰ ਕਿੰਨਾ ਮਾੜਾ, ਮੈਨੂੰ ਖੜ੍ਹਾ ਕਰ ਦਿੱਤਾ ਹੈ। ਉਹਦੀ ਸੋਚ ਵੇਖੋ, ਪਹਿਲੇ ਉਹ ਕਹਿ ਰਿਹਾ ਕਿੰਨਾ ਚੰਗਾ, ਫਿਰ ਉਹ ਕਹਿ ਰਿਹਾ ਕਿੰਨਾ ਮਾੜਾ ਹੈ ਕਿ 5 ਮਿੰਟ ਹੋ ਗਏ, 10 ਮਿੰਟ ਹੋ ਗਏ, ਮੇਰੇ ਵਾਸਤੇ ਪਾਣੀ ਲੈ ਕੇ ਨਹੀਂ ਆਇਆ। ਇੰਨੀ ਦੇਰ ਨੂੰ ਥੱਲੜਾ ਬੂਹਾ ਖੁੱਲ੍ਹਦਾ ਤੇ ਉਹ ਹੱਥ 'ਚ ਜੱਗ ਫੜਿਆ ਤੇ ਗਲਾਸ ਫੜਿਆ, ਉਹਦੇ ਵੱਲ ਵੱਧ ਰਿਹਾ ਤੇ ਉਹ ਉਹਨੂੰ ਵੇਖ ਕੇ ਸੋਚਦਾ ਕਿ ਯਾਰ ਵਾਕਈ ਚੰਗਾ ਬੰਦਾ, ਵੇਖ ਪਾਣੀ ਲੈ ਕੇ ਆਇਆ। ਤੇ ਜਿਹੜੇ ਕੋਲ ਆਉਂਦਾ ਤੇ ਉਹਨੂੰ ਪਾਣੀ ਪਾ ਕੇ ਦਿੰਦਾ ਤੇ ਉਹ ਪਾਣੀ ਨਹੀਂ, ਸ਼ਿਕੰਜਵੀ ਹੈ, ਉਹ ਪੀ ਰਿਹਾ। ਤੇ ਕਹਿੰਦਾ, ਉਹ ਅੱਗੋਂ ਬੰਦਾ ਜਿਹੜਾ ਲੈ ਕੇ ਆਇਆ ਕਹਿੰਦਾ, ਮੈਨੂੰ 10 ਮਿੰਟ ਤਾਂ ਲੱਗ ਗਏ, ਮੈਂ ਤੇਰੇ ਲਈ ਸ਼ਿਕੰਜਵੀ ਬਣਾਉਣ ਲੱਗ ਪਿਆ ਸੀ। ਉਹ ਕਹਿੰਦਾ, ਯਾਰ ਬੰਦਾ ਵਧੀਆ। ਉਹ ਜਦੋਂ ਪੀਂਦਾ ਤੇ ਕਹਿੰਦਾ, ਇਹਦੇ 'ਚ ਤੇ ਮਿੱਠਾ ਨਹੀਂ ਹੈਗਾ, ਯਾਰ ਕਿੱਡਾ ਘਟੀਆ, ਜੇ ਸ਼ਿਕੰਜਵੀ ਪਿਆਣੀ ਸੀ ਤੇ ਮਿੱਠਾ ਤੇ ਪਾ ਦਿੰਦਾ। ਉਹ ਆਪਣੀ ਜੇਬ 'ਚੋਂ ਪੁੜੀ ਕੱਢਦਾ, ਕਹਿੰਦਾ, ਜੀ ਮੈਂ ਮਿੱਠਾ ਤਾਂ ਨਹੀਂ ਪਾਇਆ ਸੀ ਕਿ ਕਿਤੇ ਤੁਹਾਨੂੰ ਸ਼ੂਗਰ ਨਾ ਹੋਵੇ ਤੇ ਪੁੱਛ ਕੇ ਪਾ ਦਿਆਂਗਾ। ਹੁਣ ਉਹਦੀ ਸੋਚ ਬਾਰ-ਬਾਰ ਬਦਲ ਰਹੀ ਹੈ ਤੇ ਅਸੀਂ ਆਪਣੀ ਸੋਚ ਦੇ ਘੋੜੇ ਇੱਕੋ ਜਗ੍ਹਾ ਤੇ ਖੜ੍ਹੇ ਕਰ ਲੈਂਦੇ ਹਾਂ ਤੇ ਇੱਕੋ ਜਗ੍ਹਾ ਵਾਲੇ ਪਾਸੇ ਭਜਾਈ ਜਾ ਰਹੇ ਹਾਂ। ਅੱਜ punjab ਦੀ ਜਿਹੜੀ ਤੁਸੀਂ ਦੇਖੋ ਕਿ ਲੀਡਰਸ਼ਿਪ ਕ੍ਰਾਈਸਿਸ ਕਿੱਡਾ ਜ਼ਬਰਦਸਤ ਹੈ ਕਿ punjab ਚੋਂ ਕੋਈ ਸਿੱਖ ਫੜਿਆ ਜਾਏ, ਬੰਦੀ ਸਿੱਖਾਂ ਦੇ ਉੱਤੇ ਮੋਰਚੇ ਲੱਗੇ, ਸਾਰਾ ਕੁਝ ਹੋਇਆ। ਮੈਂ ਇਸ ਗੱਲ ਵੱਲ ਨਹੀਂ ਜਾਵਾਂਗਾ ਕਿ ਉਹਨੂੰ ਮੈਨੇਜ ਕੌਣ ਕਰ ਰਿਹਾ ਸੀ ਤੇ ਉਹਦੇ ਪਿੱਛੇ ਕੌਣ ਸੀ। ਤੇ 10 ਬੰਦੇ, 20 ਬੰਦੇ, 50 ਬੰਦੇ ਉਸ ਜਗ੍ਹਾ ਤੇ ਖੜ੍ਹੇ ਹੁੰਦੇ ਆ ਤੇ punjab 'ਚ ਇੱਕ ਬੰਦਾ ਜਿਹਦੇ ਸਿਰ ਤੇ ਕੇਸ ਨਹੀਂ, ਮੈਂ ਨਹੀਂ ਕਹਿੰਦਾ ਕਿ ਉਹ ਕੰਮ ਮਾੜਾ ਕਰ ਰਿਹਾ ਕਿ ਚੰਗਾ ਕਰ ਰਿਹਾ, ਮੈਂ ਉਹਦੇ ਕੰਮਾਂ ਵੱਲ ਨਹੀਂ ਜਾਵਾਂਗਾ, ਪਰ ਉਹਨੂੰ police ਗ੍ਰਿਫਤਾਰ ਕਰਦੀ ਹੈ ਤੇ ਉਹਦੇ ਪਿੱਛੇ ਸਾਰਾ punjab ਜਿਹੜਾ ਪੱਬਾਂ ਭਾਰ ਕਰ ਦਿੱਤਾ ਜਾਂਦਾ। ਅੱਜ ਸਿੱਖ ਤੁਹਾਡਾ ਲੀਡਰ ਨਾ ਰਵੇ, ਇਸ ਗੱਲ ਦੇ ਲਈ ਸਿਰਾਂ ਤੋਂ ਪੱਗਾਂ ਤੋਂ ਬਗੈਰ ਵਾਲੇ ਜਿਹੜੇ ਨੇ ਉਹਨਾਂ ਨੂੰ ਤੁਹਾਡੇ ਅੱਗੇ ਪੰਥ ਦੇ ਮੁੱਦੇ ਲੈ ਕੇ ਪ੍ਰੈਜ਼ੈਂਟ ਕੀਤਾ ਜਾ ਰਿਹਾ।
ਤੇ ਤਾਂ ਜੋ ਆਉਣ ਵਾਲੇ ਸਮੇਂ 'ਚ ਇਹ ਗੱਲ ਸਾਬਤ ਕੀਤੀ ਜਾ ਸਕੇ ਕਿ ਸਿੱਖਾਂ ਦਾ ਲੀਡਰ ਤੇ ਇਦਾਂ ਦਾ ਵੀ ਹੋ ਸਕਦਾ। ਅਸੀਂ ਪੜ੍ਹਾਈ ਤੋਂ ਊਣੇ ਰਹਿ ਗਏ, ਅਸੀਂ ਸੋਚ ਤੋਂ ਊਣੇ ਰਹਿ ਗਏ, ਅਸੀਂ ਐਨਵਾਇਰਮੈਂਟ ਪੱਖੋਂ ਆਪਣੇ punjab ਦਾ ਧਿਆਨ ਨਹੀਂ ਰੱਖ ਸਕੇ, ਜਿੱਥੇ punjab ਦੀ, ਕਿਉਂਕਿ ਜਸਕੀਰਤ ਸਿੰਘ ਵੀਰ ਬੈਠੇ ਸਾਹਮਣੇ ਤੇ ਐਨਵਾਇਰਮੈਂਟ ਦੀ ਗੱਲ ਜਿਹੜੀ ਹੈ ਉਹ ਆਪ ਮੁਹਾਰੇ ਨਿਕਲ ਆਉਂਦੀ ਹੈ। ਅਸੀਂ ਜੇ ਉਹ ਧਰਤੀ ਜਿੱਥੇ ਕੁਦਰਤ 'ਚ ਰੱਬ ਵਸਣ ਦੀ ਗੱਲ ਕੀਤੀ ਜਾਂਦੀ ਹੈ, ਉਹ ਧਰਤੀ ਦਾ ਪੌਣ ਪਾਣੀ ਤੇ ਜਿਹੜਾ ਸਾਰਾ ਆਬੋ ਹਵਾ ਅਸੀਂ ਗੰਧਲੀ ਕਰ ਦਿੱਤੀ। ਅਸੀਂ ਕਿਹੜੇ ਕਿਹੜੀ ਪਾਸੇ ਸੋਚਣਾ, ਅਸੀਂ ਸੋਚਦੇ ਵੀ ਹਾਂ ਕਿ ਨਹੀਂ ਸੋਚਦੇ, ਕਿ ਸਿਰਫ ਦਿਨ ਮਨਾਉਂਦੇ ਹਾਂ ਤੇ ਦਿਨ ਮਨਾ ਕੇ ਅਸੀਂ ਖਤਮ ਕਰ ਦਿੰਦੇ ਹਾਂ? ਉਹਦੇ ਪਿੱਛੇ ਜਿਹੜੀ ਥਾਟ ਹੈ ਜਾਂ ਉਹਨੂੰ ਅੱਗੇ ਲਿਜਾਣ ਦੇ ਲਈ ਜਿਹੜੀ ਲੋੜ ਹੈ ਟੀਮ ਵਰਕ ਦੀ, ਜਿਹੜੀ ਭਰੋਸੇ ਦੀ, ਜਿਹੜਾ ਅਸੀਂ ਵੈਸੇ ਤੇ ਅਰਦਾਸ 'ਚ ਰੋਜ਼ ਮੰਗਦੇ ਹਾਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਤੇ ਉਹਦੇ 'ਚ ਭਰੋਸੇ ਦਾਨ ਦੀ ਵੀ ਗੱਲ ਕਰਦੇ ਹਾਂ, ਵਿਸਾਹ ਦਾਨ ਦੀ ਵੀ ਗੱਲ ਕਰਦੇ ਹਾਂ, ਪਰ ਅਸੀਂ ਉਹ ਭਰੋਸਾ ਤੇ ਵਿਸਾਹ ਅਸੀਂ ਆਪਸ 'ਚ ਇੱਕ ਦੂਜੇ ਤੇ ਨਹੀਂ ਕਰਦੇ। ਇਹ ਸਾਰੀਆਂ ਗੱਲਾਂ ਨੂੰ ਜਿਹੜਾ ਉਹ ਪੁਰਾਣੇ ਸੰਦਰਭ 'ਚ ਲਵੋ ਤੇ ਉਦੋਂ ਭਰੋਸਾ ਕਿੱਦਾਂ ਦਾ ਸੀ, ਤੇ ਅੱਜ ਲਵੋ ਤੇ ਅੱਜ ਭਰੋਸਾ ਕਿੱਦਾਂ ਦਾ। ਤੇ ਮੈਨੂੰ ਲੱਗਦਾ ਹੈ ਕਿ ਅੱਜ ਦਾ ਸਮਾਂ ਵੀ ਪੁਰਾਣੇ ਸਮੇਂ ਵਰਗਾ ਜਿਹੜਾ ਉਹ ਦ੍ਰਿੜ ਇਰਾਦੇ ਵਾਲਾ ਹੋ ਸਕਦਾ ਕਿ ਜੇ ਇਹਦੇ 'ਚ ਭਰੋਸੇ ਦੀ ਦਾਤ ਜਿਹੜੀ ਹੈ ਉਹ ਅਸੀਂ ਪਾ ਦਈਏ ਤੇ ਸਾਰੀ ਗੱਲ ਅੱਗੇ ਤੁਰ ਸਕਦੀ ਹੈ। ਮੈਂ ਗੱਲਾਂ ਨੂੰ ਖੁੱਲ੍ਹੀਆਂ ਛੱਡ ਕੇ, ਕਿਉਂਕਿ ਮੈਨੂੰ ਪਤਾ ਕਿ ਵਿਦਵਾਨ ਸੱਜਣ ਬੈਠੇ ਨੇ, ਉਹਨਾਂ ਨੇ ਇਹਨਾਂ ਨੂੰ ਸੰਪੂਰਨ ਕਰਨਾ। ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।